ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਮਹਾਰਾਜ ਜਿਸ ਸਮੇਂ ਪੰਜਾਬ ਦੇਸ਼ ਵਿੱਚ ਆਏ ਨੇ ਨਾ, ਬਠਿੰਡੇ ਦੀ ਧਰਤੀ ਤੇ, ਇਹ ਸਾਰਾ ਜੰਗਲ ਹੁੰਦਾ ਸੀ ਉਸ ਸਮੇਂ, ਬਰਾਨ ਸੀ ਤੇ ਜਾਂ ਜੰਗਲ ਸੀ। ਲੇਕਿਨ ਉਦੋਂ ਪਹਿਲਾਂ ਵੀ ਮਹਾਰਾਜ ਇੱਥੇ ਆਏ ਸੀ ਤੇ ਲੱਲਾ ਬੇਗ ਨਾਲ ਜੰਗ ਮਹਾਰਾਜ ਦੀ ਇੱਥੇ ਹੋਈ ਸੀ, ਮਹਾਰਾਜ ਦੀ ਧਰਤੀ ਤੇ ਆਏ। ਉਸ ਸਮੇਂ ਇੱਥੇ ਕੌੜਿਆਂ ਦਾ ਜਿਹੜਾ ਸੀ ਦਬਦਬਾ ਸੀਗਾ। ਮਹਾਰਾਜ ਕੇ ਤੇ ਕੌੜੇ ਦੋ ਕੁਟੁੰਬ ਸਨ ਇੱਥੇ ਕਹਿ ਲਓ, ਜਿਹੜੇ ਦੋ ਕਬੀਲੇ ਸਨ। ਹੁਣ ਵਰਗੀਆਂ ਗੱਲਾਂ ਨਹੀਂ ਸਨ, ਪਰ ਜਿਹੜੇ ਕੌੜੇ ਸਨ ਇਹ ਹਮੇਸ਼ਾ ਹੀ ਆਪਣੇ ਦਬਦਬੇ ਨਾਲ ਇਹਨਾਂ ਨੂੰ ਮਹਾਰਾਜਕਿਆਂ ਨੂੰ ਦਬਾ ਕੇ ਰੱਖਦੇ ਹੁੰਦੇ। ਇਹਨਾਂ ਨੇ ਮਹਾਰਾਜ ਜਦੋਂ ਇੱਥੇ ਆਏ ਤੇ ਆਪਣੇ ਕਿਸੇ ਵਡੇਰੇ ਦਾ ਮਨਾ ਰਹੇ ਸਨ ਕੋਈ ਦਿਹਾੜਾ, ਬੜਾ ਇਕੱਠ ਹੋਇਆ। ਮਹਾਰਾਜ ਕਹਿੰਦੇ ਕੀ ਮਨਾ ਰਹੇ ਹੋ, ਬੜਾ ਇਕੱਠ ਕੀਤਾ? ਕਹਿੰਦੇ ਜੀ ਸਾਡਾ ਵਡੇਰਾ ਹੋਇਆ, ਉਹਦਾ ਉਹਨੇ ਬੜਾ ਲੋਕਾਂ ਦਾ ਭਲਾ ਕੀਤਾ ਸੀ, ਉਹਦਾ ਦਿਨ ਮਨਾ ਰਹੇ ਆ। ਮਹਾਰਾਜ ਕਹਿੰਦੇ ਭਾਈ ਦਿਖਾਈਏ ਵੀ ਤੁਹਾਨੂੰ ਤੁਹਾਡਾ ਵਡੇਰਾ ਕਿੱਥੇ ਹੈ? ਕਹਿੰਦੇ ਮਹਾਰਾਜ ਉਹ ਵਡੇਰਾ ਹੋਣਾ ਕਿੱਥੇ, ਉਹ ਸਾਰਿਆਂ ਵਿੱਚ ਹੀ ਵੱਸਦਾ, ਉਹ ਇੱਥੇ ਮੇਲੇ ਵਿੱਚ ਭਰਪੂਰ ਆ ਸਾਡਾ। ਮਹਾਰਾਜ ਨੇ ਆਪਣਾ ਹੀ ਸੋਟੀ ਸਿਰ ਤੇ ਰੱਖੀ ਤੇ ਜਦੋਂ ਵੇਖਦਾ ਹੈ ਕਈ ਨਖਿੱਧ ਜੂਨਾਂ ਵਿੱਚੋਂ ਆ ਕੇ ਤੇ ਕਾਂ ਬਣਿਆ ਬੈਠਾ ਪਹਾੜੀ ਦੇ ਉੱਪਰ। ਮਹਾਰਾਜ ਕਹਿੰਦੇ ਹੁਣ ਤੂੰ ਜਿਹੜਾ ਵੇਖਿਆ ਉਹ ਸੰਗਤਾਂ ਨੂੰ ਸੁਣਾ। ਕਹਿੰਦਾ ਮਹਾਰਾਜ ਉੱਤੇ ਕਾਂ ਬਣਿਆ ਬੈਠਾ ਜਿਹਨੂੰ ਅਸੀਂ ਮਨਾਈ ਜਾਂਦੇ ਹਾਂ, ਜਿਹਦਾ ਦਿਨ। ਐਦਾਂ ਹੀ ਲੋਕ ਆਪਣੇ ਲੀਹ ਕੁੱਟਦੇ ਆ ਨਾ। ਉਸ ਸਮੇਂ ਫਿਰ ਇੱਥੇ ਇਹ ਮਹਾਰਾਜ ਕੇ ਮਹਾਰਾਜ ਦੇ ਕੋਲ ਆਏ, ਕਹਿੰਦੇ ਮਹਾਰਾਜ ਕਿਰਪਾ ਕਰੋ, ਸਾਨੂੰ ਇਹ ਕੌੜੇ ਵਸਣ ਨਹੀਂ ਦਿੰਦੇ, ਸਾਨੂੰ ਥੋੜਾ ਬਹੁਤਾ ਜਗ੍ਹਾ ਦਵਾਓ। ਉਸ ਸਮੇਂ ਇਹ ਸਾਧ ਸੰਗਤ ਜੀ ਮੰਨੇ ਨਹੀਂ ਤੇ ਮਹਾਰਾਜ ਦੇ ਕੋਲੇ ਸਿੱਖੀ ਵੀ ਲੈਣ ਆਏ। ਮਹਾਰਾਜ ਕਹਿੰਦੇ ਤੁਹਾਨੂੰ ਹੰਕਾਰ ਹੈ ਆਪਣੀ ਜਾਇਦਾਦਾਂ ਦਾ, ਦੌਲਤਾਂ ਦਾ। ਸਿੱਖੀ ਧਾਰਨ ਕਰਨ ਤੋਂ ਪਹਿਲਾਂ ਹੰਕਾਰ ਨੂੰ ਨਿਮਰਤਾ, ਹੰਕਾਰ ਖਤਮ ਕਰਕੇ ਨਿਮਰਤਾ ਵਿੱਚ ਆਓ, ਤੂੰ ਸਿੱਖੀ ਦੇ ਅਧਿਕਾਰੀ ਨਹੀਂ। ਇਸੇ ਜਗ੍ਹਾ ਤੇ ਫਿਰ ਸੱਤਵੇਂ ਪਾਤਸ਼ਾਹ ਜਦੋਂ ਆਉਂਦੇ ਨੇ ਨਾ, guruharraisahibji, ਸਤਿਗੁਰੂ ਨੇ ਡੇਰਾ ਕੀਤਾ, ਉਸ ਸਮੇਂ ਵੀ ਇਹਨਾਂ ਦੀ ਹਾਲਤ ਬੜੀ ਮਾੜੀ ਸੀ।
ਇਹਨਾਂ ਨੇ ਜਾ ਕੇ ਮਹਾਰਾਜ ਨੂੰ ਬੇਨਤੀ ਫਿਰ ਕੀਤੀ, ਮਹਾਰਾਜ ਕਿਰਪਾ ਕਰੋ, ਅਸੀਂ ਬੜੇ ਸ਼ਰਮਿੰਦੇ ਹਾਂ। ਸਾਡੀਆਂ ਬੀਬੀਆਂ ਨੌਹਾਂ ਧੀਆਂ ਜਦੋਂ ਖੂਹਾਂ ਤੋਂ ਪਾਣੀ ਭਰਦੀਆਂ ਤੇ ਇਹਨਾਂ ਦੇ ਨੌਜਵਾਨ ਮੁੰਡੇ ਭੱਦੀਆਂ ਮਜ਼ਾਕਾਂ ਤੇ ਟਿੱਚਰਾਂ ਕਰਦੇ ਨੇ ਸਾਨੂੰ, ਸਾਡੀਆਂ ਨੌਹਾਂ ਧੀਆਂ। ਇੱਕ ਨੂੰਹ ਵਿਆਹੀ ਆਈ ਪਿੰਡ ਦੀ, ਉਹ ਇੱਕ ਮੁੰਡੇ ਨੇ ਭੱਦੀ ਟਿੱਚਰ ਕੀਤੀ ਉਹਨੂੰ। ਉਹਨੇ ਜਾ ਕੇ ਆਪਣੇ ਸੱਸ ਸਹੁਰੇ ਪਰਿਵਾਰ ਨੂੰ ਕਿਹਾ ਵੀ ਮੈਂ ਨਹੀਂ ਜਾਣਾ ਉੱਥੇ, ਉੱਥੇ ਟਿੱਚਰਾਂ ਕਰਦੇ ਨੇ, ਭੈੜੀਆਂ ਬੋਲੀਆਂ ਬੋਲਦੇ ਨੇ, ਮਜ਼ਾਕਾਂ ਕਰਦੇ ਨੇ। ਬੜਾ ਸ਼ਰਮਿੰਦਾ ਹੋਇਆ ਪਰਿਵਾਰ ਤੇ ਇਕੱਠਾ ਹੋ ਕੇ ਸਾਰਾ ਕਬੀਲਾ ਮਹਾਰਾਜ ਕੋਲ ਗਿਆ। ਫਿਰ ਮਹਾਰਾਜ ਨੇ ਇਹਨਾਂ ਨੂੰ ਕੌੜਿਆਂ ਨੂੰ ਬੁਲਾ ਕੇ ਕਹਿੰਦੇ, ਭਾਈ ਇਹਨਾਂ ਨੂੰ 5 ਹਲਾਂ ਦੀ ਜਗ੍ਹਾ ਦੇ ਦਿਓ, ਤੁਹਾਡੇ ਹੀ ਭਰਾ ਨੇ, ਕੋਈ ਨਹੀਂ ਇਹ ਵੀ ਖਾ ਲੈਣਗੇ ਕੋਈ ਥੋੜਾ ਬਹੁਤਾ ਕਰਕੇ ਕਿਰਤ ਆਪਣੀ। ਕਹਿੰਦੇ ਮਹਾਰਾਜ ਜਿੱਧਰ ਜਾਣਾ ਚਾਹੁੰਦੇ ਆ ਜਾ ਵੜਨ, ਅਸੀਂ ਇਹਨਾਂ ਨੂੰ ਸੂਈ ਦੇ ਨੱਕੀ ਜਿੰਨੀ ਜਗ੍ਹਾ ਨਹੀਂ ਦਿੰਦੇ। ਆਖੋ ਸਤਨਾਮ ਕਿਵੇਂ ਬਖਸ਼ਿਸ਼ਾਂ ਕਰਦੇ ਨੇ ਮਹਾਰਾਜ।
ਵਾਹਿਗੁਰੂ।
ਇਹਨਾਂ ਨੇ ਬੜੀ ਸੇਵਾ ਕੀਤੀ ਮਹਾਰਾਜ ਕਿਆ ਨੇ ਮਹਾਰਾਜ ਦੀ, ਬੜੀ ਆਓ ਭਗਤ ਰਹਿ ਕੇ ਸੇਵਾ ਕਰਦੇ ਨੇ, ਬੇਨਤੀਆਂ ਕਰਦੇ ਨੇ, ਮਹਾਰਾਜ ਤੇ ਭਰੋਸਾ ਰੱਖਦੇ ਨੇ। ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਬਚਨ ਨੇ, ਮਹਾਰਾਜ ਕਹਿੰਦੇ ਗੁਰੂ ਨਾਨਕ ਦੇ ਘਰ ਦੀ ਸੇਵਾ ਵਿੱਚ ਬੜੀ ਤਾਕਤ ਹੈ। ਸਾਧ ਸੰਗਤ ਜੀ, ਜਿਹੜੇ ਸਤਿਗੁਰ ਦੇ ਦਰ ਘਰ ਦੀ ਸੇਵਾ ਲਗਨ ਨਾਲ ਮਨ ਨਾਲ, ਰਾਤ ਵੀ ਬੇਨਤੀ ਕੀਤੀ ਸੀ ਸੇਵਾ ਤੇ ਕਰਦੇ ਨੇ, ਸਤਿਗੁਰੂ ਜ਼ਰੂਰ ਤਰੁੱਠ ਕੇ ਬਖਸ਼ਿਸ਼ ਕਰਦੇ ਨੇ। ਸਤਿਗੁਰੂ ਜੀ ਦੀ ਸ਼ਰਧਾ ਭਾਵਨਾ ਨਾਲ ਸੇਵਾ ਕਰਦੇ ਨੇ, ਮਹਾਰਾਜ ਤੁਸੀਂ ਕਿਰਪਾ ਕਰੋ। ਜਦੋਂ ਇਹਨਾਂ ਨੇ ਕੋਰੀ ਨਾ ਕਰ ਦਿੱਤੀ ਤੇ ਮਹਾਰਾਜ ਇਹਨਾਂ ਨੂੰ ਕਹਿੰਦੇ ਐਂ ਕਰੋ, ਹੁਣੇ ਹੀ ਚੱਕੋ ਆਪਣਾ ਡੰਡਾ ਡੇਰਾ। ਮਹਾਰਾਜ ਕਿਆ ਨੂੰ ਕਹਿੰਦੇ ਹੁਣੇ ਚੱਕੋ ਡੰਡਾ ਡੇਰਾ, ਜਿੱਥੇ ਤੁਹਾਨੂੰ ਰਾਤ ਪੈ ਜਾਏ ਉੱਥੇ ਜਾ ਕੇ ਆਪਣਾ ਵਸੋਂ ਕਰ ਲਿਓ ਜੇ, ਪਿੰਡ ਵਸਾ ਲਿਓ। ਕਹਿੰਦੇ ਸਤ ਵਚਨ ਮਹਾਰਾਜ। ਇਹਨਾਂ ਦਾ ਆਗੂ ਸੀਗਾ ਕਾਲਾ। ਤੇ ਸਾਧ ਸੰਗਤ ਇਹ ਅੱਗੇ ਲੱਗ ਕੇ ਚੱਲਿਆ, ਸਾਰੇ ਤੁਰ ਪਏ ਸਾਜੋ ਸਮਾਨ ਚੁੱਕ ਕੇ ਆਪਣਾ। ਜਦੋਂ ਗਏ, ਜਿੱਥੇ ਜਾ ਕੇ ਰਾਤ ਪਈ, ਉਹ ਇੱਕ ਬੜਾ ਇਲਾਕੇ ਦਾ ਵੱਡਾ ਚੌਧਰੀ ਤੇ ਲੋਕ ਉਹਦਾ ਬੜਾ ਭੈ ਖਾਂਦੇ ਨੇ, ਜਿਹਦਾ ਨਾਮ ਜੈਤ ਪੁਰਾਣਾ ਦੱਸਿਆ ਇਤਿਹਾਸ ਨੇ। ਇਹ ਜੈਤ ਪੁਰਾਣੇ ਦੀ ਜ਼ਮੀਨ ਵਿੱਚ ਜਾ ਕੇ ਡੇਰਾ ਕਰ ਲਿਆ ਇਹਨਾਂ ਨੇ ਮਹਾਰਾਜ ਕਿਹਾ। ਜਦੋਂ ਉੱਥੇ ਜਾ ਕੇ ਡੇਰਾ ਕੀਤਾ, ਉਹਨੂੰ ਪਤਾ ਲੱਗ ਗਿਆ, ਉਹਨੇ ਆ ਕੇ ਧਮਕਾਉਣਾ ਸ਼ੁਰੂ ਕਰਤਾ। ਕਹਿੰਦਾ ਛੱਡੋ ਮੇਰੀ ਜ਼ਮੀਨ, ਨਿਕਲੋ ਇੱਥੋਂ, ਤੁਹਾਨੂੰ ਕਿਹਨੇ ਕਿਹਾ? ਕਹਿੰਦੇ ਅਸੀਂ ਗੁਰੂ ਹਰਰਾਏ ਸਾਹਿਬ ਦੇ ਬਚਨ ਨਾਲ ਇੱਥੇ ਆ ਕੇ ਬੈਠੇ ਹਾਂ, ਤੇਰੀ ਜ਼ਮੀਨ ਤੇ ਕਬਜ਼ਾ ਨਹੀਂ ਕਰਨਾ ਏ। ਕਹਿੰਦਾ ਮੈਂ ਨਹੀਂ ਕਿਸੇ ਗੁਰੂ ਨੂੰ ਜਾਣਦਾ, ਤੁਸੀਂ ਜੁੱਲੀ ਬਿਸਤਰਾ ਚੱਕੋ ਤੇ ਗਾਹਾਂ ਤੁਰਦੇ ਬਣੋ। ਆਖੋ ਸਤਨਾਮ
ਵਾਹਿਗੁਰੂ।
ਇਹ ਕਾਲਾ ਸਤਿਗੁਰੂ ਜੀ ਦੇ ਕੋਲ ਗਿਆ, ਜਿਹੜਾ ਮੁਖੀ ਸੀ ਇਹਨਾਂ ਦਾ। ਕਹਿੰਦਾ ਮਹਾਰਾਜ, ਜੈਦ ਪੁਰਾਣਾ ਆਇਆ, ਉਹ ਕਹਿੰਦਾ ਹੈ ਕਿ ਮੇਰੀ ਜ਼ਮੀਨ ਛੱਡ ਦਿਓ, ਮੈਂ ਨਹੀਂ ਸਤਿਗੁਰਾਂ ਨੂੰ ਜਾਣਦਾ, ਤੇ ਜੇ ਨਾ ਚੱਕੋਗੇ ਡੰਡਾ ਡੇਰਾ ਇੱਥੋਂ ਜ਼ਮੀਨ ਚੋਂ ਤੇ ਹੋ ਸਕਦਾ ਤੁਹਾਡਾ ਕਿੰਨਾ ਵੀ ਬੁਰਾ ਹਾਲ ਮੈਂ ਕਰ ਸਕਦਾ, ਮਾਰ ਵੀ ਸਕਦਾ। ਡਰਾਇਆ ਸਾਨੂੰ। ਮਹਾਰਾਜ ਕਹਿੰਦੇ ਤਕੜੇ ਹੋ ਕੇ ਉਹਦੇ ਨਾਲ ਟੱਕਰਾ ਲਓ, ਡਰਿਓ ਨਾ, ਜਿੱਤ ਤੁਹਾਡੀ ਹੋਏਗੀ। ਆਖੋ ਸਤਨਾਮ ਜਾਮ ਗੁਰੂ ਹੈ ਵੱਲ ਧਨੈ ਕਿਆ ਕਰ ਬਦੀਜੈ, ਜਾਮ ਗੁਰੂ ਹੈ ਵੱਲ ਲੱਖ ਵਾਹੇ ਕਿਆ।
ਵਾਹਿਗੁਰੂ।
ਜਿਹਦੇ ਵੱਲ ਗੁਰੂ ਹੋ ਜੇ ਉਹਨੂੰ ਮਾਰਨ ਵਾਲਾ ਕੌਣ, ਜਿਹਦਾ ਰਾਖਾ ਵਾਹਿਗੁਰੂ। ਉਹਨੂੰ ਮਾਰਨ ਵਾਲਾ ਕੌਣ, ਜਿਹਦਾ ਰਾਖਾ ਵਾਹਿਗੁਰੂ।
ਉਹਨੂੰ ਮਾਰਨ ਵਾਲਾ ਕੌਣ, ਜਿਹਦਾ ਰਾਖਾ ਵਾਹਿਗੁਰੂ। ਉਹਨੂੰ ਮਾਰਨ ਵਾਲਾ ਕੌਣ, ਜਿਹਦਾ ਰਾਖਾ ਵਾਹਿਗੁਰੂ। ਉਹਨੂੰ ਮਾਰਨ ਵਾਲਾ ਕੌਣ, ਜਿਹਦਾ ਰਾਖਾ ਵਾਹਿਗੁਰੂ। ਉਹਨੂੰ ਮਾਰਨ ਵਾਲਾ ਕੌਣ, ਜਿਹਦਾ ਰਾਖਾ ਵਾਹਿਗੁਰੂ।
ਉਹਨੂੰ ਮਾਰਨ ਵਾਲਾ ਕੌਣ, ਜਿਹਦਾ ਰਾਖਾ ਵਾਹਿਗੁਰੂ। ਮਾਰਨ ਵਾਲਾ ਕੌਣ, ਜਿਹਦਾ ਰਾਖਾ ਵਾਹਿਗੁਰੂ।
ਉਹਨੂੰ ਮਾਰਨ ਵਾਲਾ ਕੌਣ, ਜਿਹਦਾ ਰਾਖਾ ਵਾਹਿਗੁਰੂ। ਉਹਨੂੰ ਮਾਰਨ ਵਾਲਾ ਕੌਣ, ਜਿਹਦਾ ਰਾਖਾ ਵਾਹਿਗੁਰੂ। ਉਹਨੂੰ ਮਾਰਨ ਵਾਲਾ ਕੌਣ, ਜਿਹਦਾ ਰਾਖਾ ਵਾਹਿਗੁਰੂ। ਉਹਨੂੰ ਮਾਰਨ ਵਾਲਾ ਕੌਣ, ਜਿਹਦਾ ਰਾਖਾ ਵਾਹਿਗੁਰੂ।
ਜਿਹਦਾ ਰਾਖਾ ਵਾਹਿਗੁਰੂ, ਜਿਹਦਾ ਰਾਖਾ ਵਾਹਿਗੁਰੂ, ਰਾਖਾ ਵਾਹਿਗੁਰੂ, ਜਿਹਦਾ ਰਾਖਾ ਵਾਹਿਗੁਰੂ।
ਜਿਹਦਾ ਰਾਖਾ ਵਾਹਿਗੁਰੂ, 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 ਜਿਹਦਾ ਰਾਖਾ ਵਾਹਿਗੁਰੂ,
ਜਿਹਦਾ ਰਾਖਾ ਵਾਹਿਗੁਰੂ, ਜਿਹਦਾ ਰਾਖਾ ਵਾਹਿਗੁਰੂ, ਰਾਖਾ ਵਾਹਿਗੁਰੂ, ਜਿਹਦਾ ਰਾਖਾ ਵਾਹਿਗੁਰੂ,
ਜਿਹਦਾ ਰਾਖਾ ਵਾਹਿਗੁਰੂ, ਜਿਹਦਾ ਰਾਖਾ ਵਾਹਿਗੁਰੂ, ਜਿਹਦਾ ਰਾਖਾ ਵਾਹਿਗੁਰੂ, ਜਿਹਦਾ ਰਾਖਾ ਵਾਹਿਗੁਰੂ, ਜਿਹਦਾ ਰਾਖਾ ਵਾਹਿਗੁਰੂ, ਜਿਹਦਾ ਰਾਖਾ ਵਾਹਿਗੁਰੂ, ਜਿਹਦਾ ਰਾਖਾ ਵਾਹਿਗੁਰੂ, ਜਿਹਦਾ ਰਾਖਾ ਵਾਹਿਗੁਰੂ।
ਉਹਨੂੰ ਮਾਰਨ ਵਾਲਾ ਕੌਣ ਜਿਹਦਾ ਰਾਖਾ ਵਾਹਿਗੁਰੂ। ਮਾਰਨ ਵਾਲਾ ਕੌਣ ਜਿਹਦਾ ਰਾਖਾ ਵਾਹਿਗੁਰੂ।
ਉਹਨੂੰ ਮਾਰਨ ਵਾਲਾ ਕੌਣ ਜਿਹਦਾ ਰਾਖਾ ਵਾਹਿਗੁਰੂ। ਉਹਨੂੰ ਮਾਰਨ ਵਾਲਾ ਕੌਣ
ਜਿਹਦਾ ਰਾਖਾ ਵਾਹਿਗੁਰੂ।
ਉਹਨੂੰ ਮਾਰਨ ਵਾਲਾ ਕੌਣ ਜਿਹਦਾ ਰਾਖਾ ਵਾਹਿਗੁਰੂ। ਉਹਨੂੰ ਮਾਰਨ ਵਾਲਾ ਕੌਣ ਜਿਹਦਾ ਰਾਖਾ ਵਾਹਿਗੁਰੂ।
ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਨਾਈ। ਚਉ ਗਿਰਦ ਹਮਾਰੇ RAM ਕਾ ਦੁਖ ਲਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ। ਰਾਖ ਲਿਏ ਤਿਨ ਰਖਣ ਹਾਰ ਸਭ ਵਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਕਹੋ ਨਾਨਕ ਕਿਰਪਾ ਭਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਜਦੋਂ ਇਹ ਆਸ਼ੀਰਵਾਦ ਲੈ ਕੇ ਵਾਪਸ ਮੁੜਿਆ ਨਾ ਭਾਈ ਕਾਲਾ, ਤੇ ਜੈਤ ਪੁਰਾਣਾ ਚੜ੍ਹਾਈ ਕਰਕੇ ਆ ਗਿਆ ਆਪਣੇ ਬੰਦੇ ਲੈ ਕੇ। ਜਦੋਂ ਆਇਆ ਤੇ ਇਧਰੋਂ ਲਲਕਾਰਿਆ ਆ ਕੇ ਵੀ ਤਿਆਰ ਸਨ। ਇਹਨੇ ਆਪਣੀ ਬਰਛੀ ਦਾ ਵਾਰ ਕੀਤਾ ਭਾਈ ਕਾਲੇ ਦੇ ਉੱਤੇ। ਜਦੋਂ ਵਾਰ ਕੀਤਾ ਨਾ ਗੁਰਮੁਖ ਪਿਆਰਿਓ, ਆਪਣੀ ਢਾਲ ਨਾਲ ਵਾਰ ਰੋਕ ਕੇ ਤੇ ਆਪਣੀ ਕਿਰਪਾਨ ਨਾਲ ਭਾਈ ਕਾਲੇ ਨੇ ਸਤਿਗੁਰੂ ਜੀ ਦਾ ਧਿਆਨ ਧਰ ਕੇ ਸੱਤਵੇਂ ਪਾਤਸ਼ਾਹ ਦਾ ਜੈਤ ਪੁਰਾਣੇ ਤੇ ਜਦੋਂ ਵਾਰ ਕੀਤਾ ਤੇ ਗੁਰਮੁਖ ਪਿਆਰਿਓ ਅੱਧੀ ਧੜ ਇੱਧਰ ਤੇ ਅੱਧੀ ਇੱਧਰ ਡਿੱਗ ਪਈ। ਆਖੋ ਸਤਨਾਮ। ਗਾਤਰੇ ਪਰਨੇ ਚੀਰ ਦਿੱਤਾ ਇਹਨੇ, ਇੰਨੇ ਜ਼ੋਰ ਦੀ ਵਾਰ ਕੀਤਾ। ਜਦੋਂ ਚੜ੍ਹਾਈ ਕਰ ਗਿਆ, ਫੌਜਾਂ ਉਸੇ ਟਾਈਮ ਗੋਡੇ ਟੇਕ ਗਈਆਂ, ਵਾਪਸ ਚਲੀਆਂ ਗਈਆਂ। ਜਾ ਕੇ ਸਾਰਾ ਕਬੀਲਾ ਇਕੱਠਾ ਹੋ ਕੇ ਮਹਾਰਾਜ ਨੂੰ ਵਧਾਈ ਦੇ ਕੇ ਆਇਆ, ਸ਼ੁਕਰਾਨਾ ਕਰਕੇ ਆਏ, ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਨਾਲ ਜਿੱਤ ਹੋਈ ਤੇ ਹੁਣ ਸਾਨੂੰ ਉੱਥੋਂ ਕੀ ਹਿਲਾਉਣ ਵਾਲਾ ਨਹੀਂ। ਹੁਣ ਜਦੋਂ ਇਹਨਾਂ ਨੇ ਆਪਣਾ ਉੱਥੇ ਪਿੰਡ ਵਸਾ ਲਿਆ ਨਾ ਭਾਈ ਕਾਲੇ ਹੋਰਾਂ ਨੇ, ਤੇ ਇਹਦਾ ਇੱਕ ਭਰਾ ਸੀ ਜਿਹੜਾ ਚੜ੍ਹਾਈ ਕਰ ਗਿਆ, ਉਹਦੇ ਦੋ ਪੁੱਤਰ ਸਨ, ਸੰਦਲੀ ਤੇ ਫੂਲ। ਹੁਣ ਗਰੀਬੀ ਬੜੀ ਸੀਗੀ, ਅੱਤ ਦੀ ਗਰੀਬੀ, ਬੜਾ ਔਖਾ। ਪਹਿਲਾਂ ਤਾਂ ਪਿੰਡ ਵਸਾਇਆ, ਘਰ ਬਣਾਏ ਛੋਟੇ ਛੋਟੇ ਆਪਦੇ ਸਾਰੇ ਕੁਟੁੰਬ ਕਬੀਲੇ ਨੂੰ ਇਕੱਠਾ ਕਰਕੇ ਉੱਥੇ। ਇਹਨੇ ਕੀ ਕੀਤਾ, ਮਨ ਵਿੱਚ ਆਈ ਕਿਉਂ ਨਾ ਸੱਤਵੇਂ ਪਾਤਸ਼ਾਹ ਦੇ ਕੋਲ ਚੱਲੀਏ। ਆਪਣੇ ਭਤੀਜਿਆਂ ਨੂੰ ਸਿਖਾ ਲਿਆ, ਕਹਿੰਦਾ ਇਉਂ ਕਰਿਓ, ਮਹਾਰਾਜ ਦੇ ਕੋਲ ਜਾ ਕੇ ਢਿੱਡ ਵਜਾਉਣ ਲੱਗ ਜਿਓ ਜੇ।
ਜਾ ਕੇ ਨਮਸਕਾਰ ਕੀਤੀ, ਮਹਾਰਾਜ ਦੇ ਸਾਹਮਣੇ ਖੜ ਕੇ ਢਿੱਡ ਵਜਾਉਣ ਲੱਗ ਗਏ ਇਹਦੇ ਭਤੀਜੇ। ਮਹਾਰਾਜ ਕਹਿੰਦੇ ਕਾਲਿਆ ਕੀ ਕਹਿੰਦੇ ਨੇ? ਸੱਚੇ ਪਾਤਸ਼ਾਹ ਇਹ ਢਿੱਡ ਵਜਾਉਂਦੇ ਨੇ, ਢਿੱਡ ਕੁੱਟਦੇ ਨੇ ਆਪਣਾ। ਕਿਉਂ? ਮਹਾਰਾਜ ਇਹ ਕਹਿੰਦੇ ਨੇ ਖਾਣ ਲਈ ਕੁਝ ਐ ਨਹੀਂ, ਢਿੱਡੋਂ ਭੁੱਖਿਆਂ, ਕਿਰਪਾ ਕਰੋ। ਮੇਰਾ ਭਰਾ ਚੜ੍ਹਾਈ ਕਰ ਗਿਆ, ਘਰ ਵਿੱਚ ਇੰਨਾ ਕੁਝ ਹੈ ਨਹੀਂ ਕਿ ਮੈਂ ਆਪਣਾ ਵੀ ਪਰਿਵਾਰ ਪਾਲਣਾ ਤੇ ਭਤੀਜੇ ਵੀ ਪਾਲਣਾ। ਤੁਸੀਂ ਮਿਹਰ ਕਰੋ, ਬਖਸ਼ਿਸ਼ਾਂ ਕਰਨ ਵਾਲੇ ਹੋ। ਇੱਥੇ ਫਿਰ ਮਹਾਰਾਜ ਨੇ ਬਖਸ਼ਿਸ਼ ਕੀਤੀ, ਯਾਦ ਰੱਖਿਓ। ਮਹਾਰਾਜ ਕਹਿੰਦੇ ਉਹ ਕਾਲਿਆ, ਤੂੰ ਕਹਿਣਾ ਕਿ ਢਿੱਡੋਂ ਭੁੱਖੇ ਨੇ ਤਨੋਂ ਨੰਗੇ ਨੇ, ਸਮਾਂ ਆਏਗਾ ਇਹਨਾਂ ਦੇ ਘੋੜੇ ਜਮਨਾ ਦਾ ਪਾਣੀ ਪੀਣਗੇ। ਸੱਤਵੇਂ ਪਾਤਸ਼ਾਹ ਨੇ ਬਚਨ ਕੀਤੇ, ਖੁਸ਼ ਹੋ ਗਿਆ ਕਾਲਾ। ਖੁਸ਼ ਹੋ ਕੇ ਜਦੋਂ ਘਰ ਗਿਆ, ਘਰ ਵਾਲੀ ਕਹਿੰਦੀ ਬੜਾ ਖੁਸ਼ ਹੋਇਆ ਹੋਣਾ, ਕੀ ਮਿਲ ਗਿਆ ਬਈ? ਕਹਿੰਦਾ ਮੇਰੇ ਸਤਿਗੁਰਾਂ ਨੇ ਮੇਰੇ ਭਤੀਜਿਆਂ ਨੂੰ ਰਾਜ ਭਾਗ ਦੀ ਬਖਸ਼ਿਸ਼ ਕਰ ਦਿੱਤੀ। ਉਸੇ ਸਮੇਂ ਹੀ ਬਸ ਫਿਰ ਤੁਹਾਨੂੰ ਪਤਾ ਬੀਬੀਆਂ ਕਿਵੇਂ ਕਰਦੀ ਹੁੰਦੀ। ਕਹਿੰਦੀ ਲੈ ਭਤੀਜਿਆਂ ਨੂੰ ਰਾਜ ਭਾਗ ਦਵਾ ਲਿਆਇਓ ਤੇ ਤੇਰੇ ਜਵਾਕ ਇਹਨਾਂ ਦਾ ਪਾਣੀ ਭਰਨਗੇ। ਆਖੋ ਸਤਨਾਮ ਮੇਰੇ ਮੁੰਡੇ ਇਹਦਾ ਪਾਣੀ ਭਰਨਗੇ ਆਪਦੇ ਸ਼ਰੀਕਾਂ ਦਾ।
ਵਾਹਿਗੁਰੂ।
ਕਹਿੰਦਾ ਗੱਲ ਤੇ ਠੀਕ ਹੈ ਬਈ, ਭਤੀਜਿਆਂ ਨੂੰ ਤਾਂ ਰਾਜ ਭਾਗ ਦਵਾ ਲਿਆ ਹੈ। ਬਖਸ਼ਿਸ਼ ਬਚਨ ਬਚਨ ਤੇ ਭਰੋਸਾ ਹੁੰਦਾ ਸੀ। ਇਹ ਨਹੀਂ ਵੀ ਇੱਥੇ ਵੀ ਅਰਦਾਸ ਕਰ ਲਈ, ਮਹਾਰਾਜ ਨੇ ਹੁਕਮ ਦੇ ਦਿੱਤਾ, ਜੋ ਮੰਗਾ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਉੱਥੇ ਜਾ ਕੇ ਕਿਸੇ ਸਿਆਣੇ ਨੂੰ ਪੁੱਛਦਾ ਵੀਰੇ ਵੀ ਮਿਲ ਜੂਗਾ ਸੋਈ ਸੋਈ ਕਿ ਨਹੀਂ? ਆਖੋ ਸਤਨਾਮ। ਵੀ ਹੁਕਮ ਤਾਂ ਆਇਆ ਸੀ ਵੀ ਸੋਈ ਸੋਈ ਦੇਵੈ, ਮਿਲ ਜੂ ਸੋਈ ਸੋਈ? ਵੀ ਜਿਹਦੇ ਕੋਲੇ ਅਰਦਾਸ ਕਰਕੇ ਆਇਆ ਤੈਨੂੰ ਭਰੋਸਾ ਨਹੀਂ। ਕਹਿੰਦਾ ਵੀ ਗੱਲ ਤਾਂ ਠੀਕ ਆ ਮੇਰੇ ਘਰ ਵਾਲੀ ਦੀ, ਮੇਰੇ ਮੁੰਡੇ ਕੀ ਕਰਨਗੇ? ਹੁਣ ਆਪਦੇ ਲੈ ਗਏ, ਉਹਨਾਂ ਨੂੰ ਵੀ ਸਿਖਾ ਕੇ ਲੈ ਗਏ। ਕਹਿੰਦੇ ਕਾਲਿਆ ਇਹ ਹੁਣ ਕੀ ਕਹਿੰਦੇ ਨੇ? ਕਹਿੰਦਾ ਮਹਾਰਾਜ ਮੇਰੇ ਘਰ ਵਾਲੀ ਨਾਰਾਜ਼ ਹੋ ਗਈ। ਕਿਉਂ? ਕਹਿੰਦੀ ਭਤੀਜਿਆਂ ਨੂੰ ਤੇ ਰਾਜ ਭਾਗ ਦਵਾ ਆਇਆ ਗੁਰੂ ਕੋਲੋਂ, ਦਵਾ ਲਿਆਇਆ, ਤੇ ਸੱਚੀ ਤਾਂ ਮਹਾਰਾਜ ਉਹ ਵੀ ਹੈ। ਕਹਿੰਦੀ ਤੇਰੇ ਪੁੱਤ ਇਹਨਾਂ ਦਾ ਹਾਲਾ ਭਰਨਗੇ। ਮਹਾਰਾਜ ਕਹਿੰਦੇ ਕਾਲਿਆ ਫਿਕਰ ਨਾ ਕਰ, ਵੇਖ ਉਹ ਰਾਜ ਤਾਂ ਕਰਨਗੇ ਉਹੀ, ਜਮਨਾ ਦਾ ਪਾਣੀ ਪੀਣਗੇ ਉਹਨਾਂ ਦੇ ਘੋੜੇ, ਪਰ ਗੱਲ ਇਹ ਹੈ ਤੂੰ ਚੱਲ ਕੇ ਗੁਰੂ ਨਾਨਕ ਦੀ ਸ਼ਰਨ ਵਿੱਚ ਆਇਆ, ਗੁਰੂ ਘਰ ਵਿੱਚ ਆਇਆ, ਇੱਥੋਂ ਕੋਈ ਖਾਲੀ ਨਹੀਂ ਮੁੜਦਾ, ਕਿਉਂਕਿ ਇਹ ਦਰ ਐਸਾ ਹੈ ਜਿਹੜਾ ਦਰ ਤੇਰੇ ਤੇ ਆਇਆ ਖਾਲੀ ਕਦੇ ਵੀ ਮੁੜਿਆ ਨਾ। ਦਰ ਤੇਰੇ ਤੇ ਆਇਆ ਖਾਲੀ ਕਦੇ ਵੀ ਮੁੜਿਆ ਨਾ।
ਜਿਹੜਾ ਦਰ ਤੇਰੇ।
ਤੇ ਆਇਆ ਖਾਲੀ ਕਦੇ ਵੀ ਮੁੜਿਆ ਨਾ। ਜਿਹੜਾ ਦਰ ਤੇਰੇ ਤੇ ਆਇਆ ਖਾਲੀ
ਕਦੇ ਵੀ ਮੁੜਿਆ ਨਾ।
ਜਿਹੜਾ ਦਰ ਤੇਰੇ ਤੇ ਆਇਆ ਖਾਲੀ ਕਦੇ ਵੀ ਮੁੜਿਆ ਨਾ। ਜਿਹੜਾ ਦਰ ਤੇਰੇ ਤੇ ਆਇਆ ਖਾਲੀ ਕਦੇ ਵੀ ਮੁੜਿਆ ਨਾ।
ਜਿਹੜਾ ਦਰ ਤੇਰੇ ਤੇ ਆਇਆ ਖਾਲੀ ਕਦੇ ਵੀ ਮੁੜਿਆ ਨਾ। ਦਰ ਤੇਰੇ ਤੇ ਆਇਆ ਖਾਲੀ ਕਦੇ ਵੀ ਮੁੜਿਆ ਨਾ।
ਜਿਹੜਾ ਦਰ ਤੇਰੇ ਤੇ ਆਇਆ ਖਾਲੀ ਕਦੇ ਵੀ ਮੁੜਿਆ ਨਾ।
ਬੋਲੋ।
ਜਿਹੜਾ ਦਰ ਤੇਰੇ ਤੇ ਆਇਆ ਖਾਲੀ
ਕਦੇ ਵੀ ਮੁੜਿਆ ਨਾ।
ਜਿਹੜਾ ਦਰ ਤੇਰੇ ਤੇ ਆਇਆ ਖਾਲੀ ਕਦੇ ਵੀ ਮੁੜਿਆ ਨਾ।
ਖਾਲੀ ਕਦੇ ਵੀ ਮੁੜਿਆ ਨਾ, ਕਦੇ ਵੀ ਮੁੜਿਆ ਨਾ।
ਕਦੇ ਵੀ ਮੁੜਿਆ ਨਾ, ਖਾਲੀ ਕਦੇ ਵੀ ਮੁੜਿਆ ਨਾ।
ਖਾਲੀ
ਕਦੇ ਵੀ ਮੁੜਿਆ ਨਾ, ਖਾਲੀ ਕਦੇ ਵੀ ਮੁੜਿਆ ਨਾ।
ਉਹ ਖਾਲੀ
ਖਾਲੀ ਕਦੇ ਵੀ ਮੁੜਿਆ ਨਾ।
ਖਾਲੀ ਕਦੇ ਵੀ ਮੁੜਿਆ ਨਾ, ਕਦੇ ਵੀ ਮੁੜਿਆ ਨਾ।
ਖਾਲੀ ਕਦੇ ਵੀ ਮੁੜਿਆ ਨਾ, ਖਾਲੀ ਕਦੇ ਵੀ ਮੁੜਿਆ ਨਾ। ਖਾਲੀ ਕਦੇ ਵੀ ਮੁੜਿਆ ਨਾ, ਖਾਲੀ ਕਦੇ ਵੀ ਮੁੜਿਆ ਨਾ। ਖਾਲੀ ਕਦੇ ਵੀ ਮੁੜਿਆ ਨਾ, ਖਾਲੀ ਕਦੇ ਵੀ ਮੁੜਿਆ ਨਾ।
ਜਿਹੜਾ ਦਰ ਤੇਰੇ ਤੇ ਆਇਆ, ਜਿਹੜਾ ਦਰ ਤੇਰੇ ਤੇ ਆਇਆ, ਖਾਲੀ ਕਦੇ ਵੀ ਮੁੜਿਆ ਨਾ। ਦਰ ਤੇਰੇ ਤੇ ਆਇਆ ਖਾਲੀ ਕਦੇ ਵੀ ਮੁੜਿਆ ਨਾ।
ਜਿਹੜਾ ਦਰ ਤੇਰੇ ਤੇ ਆਇਆ ਖਾਲੀ ਕਦੇ ਵੀ ਮੁੜਿਆ ਨਾ। ਜਿਹੜਾ ਦਰ ਤੇਰੇ ਤੇ ਆਇਆ
ਖਾਲੀ ਕਦੇ ਵੀ ਮੁੜਿਆ ਨਾ। ਜਿਹੜਾ ਦਰ ਤੇਰੇ ਤੇ। ਵਾਹ ਵਾਹ।
ਖਾਲੀ ਕਦੇ ਵੀ ਮੁੜਿਆ ਨਾ।
ਜੋ ਸ਼ਰਨ ਆਵੈ, ਤਿਸ ਕੰਠ ਲਾਵੈ, ਜਿਹੜਾ ਸ਼ਰਨ ਵਿੱਚ ਆਉਂਦਾ ਗਲ ਨਾਲ ਲਾ ਲੈਂਦਾ। ਆਖੋ ਸਤਨਾਮ।
ਵਾਹਿਗੁਰੂ।
ਇਹ ਬਿਰਧ ਸੁਆਮੀ ਸੰਦਾ। ਮਹਾਰਾਜ ਕਹਿੰਦੇ ਕਾਲਿਆ ਓਏ ਤੇਰੇ ਭਤੀਜਿਆਂ ਦੇ ਘੋੜੇ ਤੇ ਜਮਣਾ ਦਾ ਪਾਣੀ ਪੀਣਗੇ ਹੀ। ਜੇ ਤੂੰ ਗੁਰੂ ਨਾਨਕ ਦੇ ਘਰ ਤੇ ਐਡਾ ਹੀ ਭਰੋਸਾ ਰੱਖਿਆ ਨਾ, ਫਿਰ ਲੈ ਯਾਦ ਰੱਖੀ, ਇਹ ਵੀ ਸਰਦਾਰ ਕਹਾਉਣਗੇ, ਇਹਨਾਂ ਤੋਂ ਕੋਈ ਹਾਲਾ ਨਹੀਂ ਭਰਾਏਗਾ, ਵਧੀਆ ਪ੍ਰਸ਼ਾਦਾ ਛਕਣਗੇ, ਆਪਣੇ ਆਪ ਦੇ ਵਿੱਚ ਸਰਦਾਰ ਹੋਣਗੇ, ਇਹਨਾਂ ਨੂੰ ਕਿਸੇ ਦਾ ਹਾਲਾ ਨਹੀਂ ਭਰਨਾ ਪੈਣਾ। ਖੁਸ਼ ਹੋ ਗਿਆ, ਕਹਿੰਦਾ ਪਹਿਲਾਂ ਨਾਲੋਂ ਤਾਂ ਚੰਗੇ ਆ ਨਾ। ਘਰ ਵਾਲੀ ਕੋਲ ਗਿਆ, ਕਹਿੰਦੀ ਕੀ ਕਹਿੰਦੇ ਮਹਾਰਾਜ? ਕਹਿੰਦਾ ਸੱਚੇ ਪਾਤਸ਼ਾਹ ਕਹਿੰਦੇ ਤੇਰੇ ਪੁੱਤ ਵੀ ਸਰਦਾਰ ਕਹਾਉਣਗੇ, ਇਹਨਾਂ ਨੂੰ ਕਿਸੇ ਦਾ ਹਾਲਾ ਨਹੀਂ ਭਰਨਾ ਪੈਣਾ। ਸਾਧ ਸੰਗਤ, ਫਿਰ ਉਹ ਕਾਲੇ ਦੇ ਭਤੀਜਿਆਂ ਨੇ ਨਾਭੇ ਤੇ ਪਟਿਆਲੇ ਰਿਆਸਤ ਤੇ ਰਾਜ ਕੀਤਾ। ਇਹ ਸਿੱਧੂਆਂ ਨੂੰ ਉੱਥੋਂ ਰਾਜ ਮਿਲਿਆ ਸੀ। ਆਖੋ ਸਤਨਾਮ।
ਵਾਹਿਗੁਰੂ।
ਸੱਤਵੇਂ ਪਾਤਸ਼ਾਹ ਨੇ ਰਾਜ ਬਖਸ਼ਿਆ। ਅੱਜ ਭਾਵੇਂ ਭੁੱਲ ਗਏ ਹੋਣ ਬੈਠੇ ਤਖਤਾਂ ਤੇ ਬੈਠੇ ਕੈਪਟਨ ਵਰਗੇ ਵੀ ਸਾਨੂੰ ਸੱਤਵੇਂ ਪਾਤਸ਼ਾਹ ਛੇਵੇਂ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਨੇ ਇਹ, ਪਰ ਅੱਜ ਭਾਵੇਂ ਗੁਰੂ ਗ੍ਰੰਥ ਸਾਹਿਬ ਦਾ ਇਹ ਇਨਸਾਫ ਨਹੀਂ ਸਾਨੂੰ ਦਵਾ ਸਕੇ, ਪਰ ਇਹ ਬਖਸ਼ਿਸ਼ਾਂ ਛੇਵੇਂ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਦੀਆਂ ਨੇ। ਤੇ ਸਾਧ ਸੰਗਤ ਜੀ, ਗੱਲ ਤੇ ਇਹ ਹੈ ਕਿ ਜਿੰਨਾ ਚਿਰ ਕੋਈ ਵੀ ਗੁਰੂ ਦੇ ਬਚਨ ਵਿੱਚ ਰਹਿੰਦਾ ਹੈ, ਓਨਾ ਚਿਰ ਬਖਸ਼ਿਸ਼ਾਂ ਵਰਤਦੀਆਂ ਰਹਿੰਦੀਆਂ ਨੇ। ਜਦੋਂ ਬਚਨਾਂ ਤੋਂ ਫਿਰ ਜਾਂਦਾ, ਫਿਰ ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਦੇ ਦਰਵਾਜ਼ੇ ਬੰਦ ਹੋ ਜਾਂਦੇ ਨੇ। ਆਖੋ ਸਤਨਾਮ।
ਵਾਹਿਗੁਰੂ।
ਸੋ ਆਓ, ਇਸ ਕਰਕੇ ਸਤਿਗੁਰੂ ਜੀ ਦਾ ਘਰ ਐਸਾ ਹੈ। ਸਾਧ ਸੰਗਤ ਜੀ, ਜਲ ਤੇ ਥਲ ਕਰ, ਥਲ ਤੇ ਕੂਆਂ, ਜਿਸ ਦਰ ਤੇ ਤੁਸੀਂ ਬੈਠੇ ਹੋ ਨਾ, ਇਹ ਦਰ ਐਸਾ ਹੈ। ਜਲ ਤੇ ਥਲ ਕਰ, ਥਲ ਤੇ ਕੂਆਂ, ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਰਾਵੈ।
ਗਰਾਵੈ।
ਇਹਨਾਂ ਨੇ ਕਿਹਾ ਸੀ ਮਹਾਰਾਜ ਸਾਡੇ ਬੱਚਿਆਂ ਦੇ ਰਿਸ਼ਤੇ ਨਹੀਂ ਕਿਸੇ ਨੇ ਕਰਨੇ। ਫਿਰ ਇਹ ਲੋਕਾਂ ਨੇ ਕਹਿਣਾ ਕੀ ਪਤਾ ਕਿਹੜੇ ਕਬੀਲੇ ਕਿਹੜੀ ਜਾਤ ਕੁਲ ਦੇ ਨੇ। ਮਹਾਰਾਜ ਨੇ ਇਲਾਕੇ ਦੇ ਲੋਕਾਂ ਨੂੰ ਕਿਹਾ ਭਾਈ ਇਹਨਾਂ ਦੇ ਨਾਲ ਵਰਤਿਓ ਤੇ ਰਿਸ਼ਤੇ ਇੱਕ ਦੂਜੇ ਨਾਲ ਇਹਨਾਂ ਦੇ ਕਰਿਓ, ਇਹ ਸਾਡੇ ਸੇਵਕ ਨੇ, ਸਾਡੇ ਸਿੱਖ ਨੇ। ਤੇ ਸਾਧ ਸੰਗਤ, ਅੱਜ ਫੂਲ ਮਹਾਰਾਜ ਬਹੁਤ ਵੱਡਾ ਨਗਰ ਹੈ। ਮੇਰੇ ਸੁਣਨ ਵਿੱਚ ਇਹ ਆਇਆ ਸੀ ਕਿ ਸ਼ਾਇਦ ਉੱਥੋਂ ਦੇ 13 ਸਰਪੰਚ ਬਣਦੇ ਆ।
ਮੈਂ ਸੁਣਿਆ ਉੱਥੇ ਬਾਬਾ ਪ੍ਰੀਤਮ ਸਿੰਘ ਜੀ ਕਾਰ ਸੇਵਾ ਵਾਲੇ ਸੇਵਾ ਕਰਾਉਂਦੇ ਨੇ ਮੋਹੜੀਗੱਡ ਗੁਰਦੁਆਰੇ, ਕਿਉਂਕਿ ਪਿੰਡ ਉੱਥੇ ਪੰਜਾਬ ਦੇ ਵਿੱਚ ਇੱਕ ਇੱਕ ਪੱਤੀ ਪਿੰਡ ਜਿੱਡੀ ਆ ਉਸ ਪਿੰਡ ਦੀ, ਪੱਤੀਆਂ ਦੇ ਸਰਪੰਚ ਬਣਦੇ ਨੇ ਉੱਥੇ। ਜਿਵੇਂ ਆਪਣੇ ਤਾਂ ਪੰਜ ਪੰਜ ਪਿੰਡਾਂ ਦੇ ਬਣਦੇ ਨੇ ਨਾ, ਉੱਥੇ ਉਹਨੇ ਇੱਕ ਪੱਤੀ ਹੈ ਜਿਹੜੀ, ਤੇ ਇੱਕ ਪੱਤੀ ਵਿੱਚ 1500, 2000 ਵੋਟ ਹੈ, 3000 ਵੋਟ ਹੈ, 5000 ਵੋਟ ਹੈ, ਜਿਵੇਂ ਇਦਾਂ। ਬਹੁਤ ਵੱਡਾ ਪਿੰਡ ਹੈ ਫੂਲ ਮਹਾਰਾਜ ਕਾ। ਤੇ ਸਾਧ ਸੰਗਤ ਜੀ, ਉਸ ਤੋਂ ਹੋਰ ਵੀ ਮਹਾਰਾਜ ਕਾ ਚੱਕ ਆਪਣੇ ਇੱਥੇ ਵਸਿਆ ਹੋਇਆ ਉਸੇ ਹੀ ਮਹਾਰਾਜ ਤੋਂ। ਜਿਵੇਂ ਆਪਣੇ ਪੰਜਾਬ ਦੇ ਕਈ ਪਿੰਡਾਂ ਤੋਂ ਮੌੜਾਂ, ਵੜਿੰਗਾਂ, ਗੁਲਾਬੇ ਵਾਲਾ ਇਹ ਵਸੇ ਨੇ, ਐਦਾਂ ਹੀ ਇਹ ਪਿੰਡ ਵਸੇ ਨੇ। ਉੱਥੋਂ ਉੱਠ ਉੱਠ ਕੇ ਜਿਹੜੇ ਆਪਦੀਆਂ ਮੋਹੜੀਆਂ ਲਿਆ ਕੇ ਉੱਥੇ ਗੱਡਦੇ ਨੇ ਪਿੰਡ ਦੀਆਂ, ਤੇ ਉਹ ਬਖਸ਼ਿਸ਼ ਮਹਾਰਾਜ ਦੀ ਤੁਰੀ ਆਉਂਦੀ ਹੈ। ਆਓ ਇਸ ਕਰਕੇ ਸਤਿਗੁਰ ਦੇ ਨਜ਼ਰ ਦੇ ਵਿੱਚ ਆਈਏ, ਸਤਿਗੁਰ ਤੇ ਭਰੋਸਾ ਰੱਖੀਏ। ਜਿਹੜੇ ਗੁਰੂ ਤੇ ਭਰੋਸਾ ਰੱਖਦੇ ਨੇ, ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੋਂ ਉਹਨਾਂ ਨੂੰ ਸਭ ਕੁਝ ਮਿਲਦਾ ਹੈ। ਮੈਂ ਬੇਨਤੀ ਕਰ ਰਿਹਾ ਸੀ, ਜਲ ਤੇ ਥਲ ਕਰ ਗੁਰੂ ਵਿੱਚ ਤਾਕਤ ਹੈ, ਗੁਰੂ ਦੇ ਦਰ ਦੀ ਵਡਿਆਈ ਹੈ। ਜਲ ਤੇ ਥਲ ਕਰ, ਥਲ ਤੇ ਕੂਆਂ, ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜ੍ਹੇ ਆਕਾਸ਼ ਗਿਰਾਵੈ। ਇਹ ਸਤਿਗੁਰ ਦੇ ਦਰ ਦੀ ਵਡਿਆਈ ਹੈ। ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਇਹ ਸਤਿਗੁਰ ਦੇ ਦਰ ਦੀ ਵਡਿਆਈ ਹੈ ਪਿਆਰਿਓ। ਆਓ ਸਾਰੇ ਪੜ੍ਹਿਓ, ਫਿਰ ਆਪਾਂ ਸਮਾਪਤੀ ਵੱਲ ਚੱਲੀਏ। ਸੱਚੇ ਪਾਤਸ਼ਾਹ ਤੂੰ ਚਾਹਵੇਂ ਖਾਲੀ ਭਰ ਦੇਵੇਂ, ਭਰਿਆਂ ਨੂੰ ਖਾਲੀ ਕਰ ਦੇਵੇਂ, ਇਹ ਤਾਂ ਤੇਰੇ ਚੋਜ ਮਾਲਕਾ। ਭਰ ਦੇਵੇਂ, ਭਰਿਆਂ ਨੂੰ ਖਾਲੀ ਕਰ ਦੇਵੇਂ, ਇਹ ਤਾਂ ਤੇਰੇ ਚੋਜ ਮਾਲਕਾ।
ਖਾਲੀ ਭਰ ਦੇਵੇਂ, ਭਰਿਆਂ ਨੂੰ ਖਾਲੀ ਕਰ ਦੇਵੇਂ, ਇਹ ਤਾਂ ਤੇਰੇ ਚੋਜ ਮਾਲਕਾ।
ਖਾਲੀ ਭਰ ਦੇਵੇਂ, ਭਰਿਆਂ ਨੂੰ
ਖਾਲੀ ਕਰ ਦੇਵੇਂ, ਇਹ ਤਾਂ ਤੇਰੇ
ਚੋਜ ਮਾਲਕਾ।
ਖਾਲੀ ਭਰ ਦੇਵੇਂ, ਭਰਿਆਂ ਨੂੰ ਖਾਲੀ ਕਰ ਦੇਵੇਂ,
ਇਹ ਤਾਂ ਤੇਰੇ,
ਇਹ ਤਾਂ ਤੇਰੇ ਚੋਜ ਮਾਲਕਾ।
ਖਾਲੀ ਭਰ ਦੇਵੇਂ, ਭਰਿਆਂ ਨੂੰ ਖਾਲੀ ਕਰ ਦੇਵੇ,
ਇਹ ਤਾਂ ਤੇਰੇ ਚੋਜ ਮਾਲਕਾ।
ਓ ਖਾਲੀ ਭਰ ਦੇਵੇਂ, ਭਰਿਆਂ ਨੂੰ ਖਾਲੀ ਕਰ ਦੇਵੇ,
ਇਹ ਤਾਂ ਤੇਰੇ
ਚੋਜ ਮਾਲਕਾ।
ਖਾਲੀ ਭਰ ਦੇਵੇਂ, ਭਰਿਆਂ ਨੂੰ ਖਾਲੀ ਕਰ ਦੇਵੇਂ,
ਤੇਰੇ ਚੋਜ ਮਾਲਕਾ।
ਖਾਲੀ ਭਰ ਦੇਵੇਂ, ਭਰਿਆਂ ਨੂੰ ਖਾਲੀ ਕਰ ਦੇਵੇਂ, ਚੋਜ ਮਾਲਕਾ। ਚੇਤਾ ਤੇਰੇ ਚੋਜ ਮਾਲਕਾ। ਖਾਲੀ ਭਰ ਦੇਵੇ, ਭਰਿਆ ਨੂੰ ਖਾਲੀ ਕਰ ਦੇਵੇ। ਚੇਤਾ ਤੇਰੇ ਚੋਜ ਮਾਲਕਾ।